ਮੈਨੂੰ ਹਾਂ, ਜੋਤੀ ਪਰਿਹਾਰ।
ਇੱਧਰ ਹਾਂਜੀ ਮੈਡਮ, ਕੀ ਨਾਂ ਆਪਣਾ ਜੀ? ਅਹ ਕਿੱਦਾਂ ਹੋਈ ਚੋਰੀ, ਕਿੱਦਾਂ ਪਤਾ ਲੱਗਾ ਜੀ?
ਮੈਂ ਤੀਹ ਤਰੀਕ ਨੂੰ ਆਪਣੀ ਸਿਸਟਰ ਕੋਲ ਮੋਹਾਲੀ ਗਈ ਹਾਂ ਅਤੇ ਰਾਤ ਮੈਨੂੰ ਫੋਨ ਆਇਆ, ਸਾਡੇ ਮਿਊਨਸੀਪਲ ਕਮੇ ਉਹਨਾਂ ਦੇ ਮੈਂਬਰ ਨੇ ਦੱਸਿਆ ਕਿ ਤੁਹਾਡੇ ਚੋਰੀ ਹੋ ਗਈ ਆ। ਤਾਂ ਮੈਂ ਉਸ ਤੋਂ ਬਾਅਦ ਸੱਤ ਕੁ ਵਜੇ ਮੈਂ ਇੱਥੇ ਪੁੱਜ ਗਈ ਹਾਂ ਹੁਸ਼ਿਆਰਪੁਰ, ਕਿਉਂਕਿ ਰਾਤ ਨੂੰ ਉਹਨਾਂ ਨੇ ਤਿੰਨ ਕੁ ਵਜੇ ਮੈਨੂੰ ਇਨਫੋਰਮ ਕੀਤਾ।
ਹੂੰ ਹੂੰ
ਉਸ ਤੋਂ ਬਾਅਦ ਤਿਆਰ ਕੀਤਾ, ਇਸ ਕੱਪੜੇ ਕੁਪੜੇ ਡਾਲੇ, ਤਾਂ ਫਿਰ ਉਸ ਤੋਂ ਬਾਅਦ ਅਸੀਂ ਚੱਲ ਪਏ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਇਹ ਫਾਈਵ ਸਿਕਸ ਲੈਕਸ 'ਤੇ ਹੈ।
ਕੀ ਕੀ ਲੈ ਗਏ ਜੀ?
ਜੀ, Activa, hearing aid, L C D, blower, silver, gold, cash.
Police ਨੂੰ ਇਤਲਾਹ ਦਿੱਤੀ?
ਹਾਂਜੀ, ਪੁਲਿਸ ਨੂੰ ਕਹਿ ਕੇ ਆਏ ਹਾਂ, ਪਰ ਪੁਲਿਸ ਹਜੇ ਤੱਕ ਰਿਪੋਰਟ ਵਗੈਰਾ ਐਫ ਆਈ ਆਰ ਨਹੀਂ ਦਰਜ ਕੀਤੀ ਉਹਨਾਂ ਨੇ।
ਕੀ ਕਹਿੰਦੇ?
ਤਾਂ ਉਹ ਕਹਿੰਦੇ ਤੁਸੀਂ ਆਪਣੇ ਆਪ ਦੇਖੋ, ਕੁਛ ਇਸੇ ਤਰ੍ਹਾਂ ਹੀ ਗੱਲ ਬਣਾ ਰਹੇ, ਅਸੀਂ ਆਉਂਦੇ ਹਾਂ, ਤੁਸੀਂ ਦੇਖੋ। ਅਸੀਂ ਉਹਨਾਂ ਨੇ ਭਾਈ ਸਾਹਿਬ ਨੇ ਕਿਹਾ ਕਿ ਤੁਸੀਂ ਪਹਿਲਾਂ ਦੇਖੋਗੇ, ਅਸੀਂ ਕੀ ਪਤਾ ਅਸੀਂ ਕੀਤੀ ਹੋਵੇ, ਤੁਸੀਂ ਵੀ ਉਹ ਕਰਨੀ ਆ ਕਿ ਅਸੀਂ ਕਰਨੀ ਆ।
ਹੂੰ ਹੂੰ
ਤਾਂ ਇਸੇ ਤਰ੍ਹਾਂ ਉਹਨਾਂ ਨੇ ਉਹਨਾਂ ਨੂੰ ਕਿਹਾ, ਉਹ ਕਹਿੰਦੇ ਮੈਨੂੰ ਐਸ ਐਸ ਪੀ ਦਾ ਫੋਨ ਆਇਆ ਆ, ਮੈਂ ਉਹਨੂੰ ਮਿਲਣ ਲਈ ਚੱਲਾ ਆ।
ਤੁਹਾਡੀ ਚੋਰੀ ਵੱਲ ਕੋਈ ਧਿਆਨ ਨਹੀਂ ਦਿੱਤਾ?
ਨਹੀਂ ਨਹੀਂ, ਕੋਈ ਧਿਆਨ ਨਹੀਂ ਦਿੱਤਾ। ਉਹਨਾਂ ਨੇ ਕਿਹਾ ਮੈਨੂੰ ਮਿਲਿਆ ਨਹੀਂ, ਮੈਂ ਮੁੜ ਕੇ ਆਉਣਾ, ਮੁੜ ਕੇ ਕਰਨੇ ਆ ਨਾਲ ਭਾਈ ਸਾਹਿਬ ਦੇ ਸਾਹਮਣੇ ਗੱਲ ਹੋਈ ਆ।
ਤੇ ਹੁਣ ਵੇਟ ਕਰ ਰਹੇ, ਹਾਲੇ ਕੋਈ ਨਹੀਂ ਆਇਆ?
ਹਾਂ, ਹਜੇ ਤੱਕ ਨਹੀਂ ਕੋਈ ਆਇਆ।
ਉਹ ਤੁਹਾਡੇ ਮੁਹੱਲੇ ਦੇ ਵਿੱਚ ਚੋਰੀ ਹੋਈ ਹੈ, ਕੀ ਕਹੋਗੇ?
ਬੜੀ ਮੰਦਭਾਗੀ ਘਟਨਾ ਜੀ। ਇਹ ਸਾਡੇ ਮੁਹੱਲੇ ਦੇ ਵਿੱਚ ਤੀਸਰੀ ਚੋਰੀ ਆ ਹਫ਼ਤੇ ਪੰਦਰਾਂ ਦਿਨ ਦੇ ਅੰਦਰ ਅੰਦਰ। ਇਹ ਜਦੋਂ ਰਾਤ ਨੂੰ ਸਾਢੇ ਕੁ ਤਿੰਨ ਵਜੇ ਦੇ ਵਿੱਚ ਮੈਨੂੰ ਫੋਨ ਆਇਆ ਕਿ ਸਾਡੇ ਇੱਦਾਂ ਗੁਆਂਢ ਦੇ ਵਿੱਚ ਚੋਰੀ, ਅਸੀਂ ਉਸੇ ਵੇਲੇ ਆ ਕੇ ਜਿਹਨਾਂ ਦੇ ਘਰ ਚੋਰੀ ਹੋ ਗਏ ਸੀ ਮੋਹਾਲੀ ਆਪਣੀ ਸਿਸਟਰ ਦੇ ਕੋਲ, ਉਹਨਾਂ ਨੂੰ ਇਤਲਾਹ ਕੀਤੀ ਕਿ ਅਸੀਂ ਗਲੀ ਵਾਲਿਆਂ ਨੇ ਇਕੱਠੇ ਹੋ ਕੇ ਪੁਲਿਸ ਵਾਲਿਆਂ ਕੋਲ ਗਏ। ਇੱਕ ਮੌਕੇ 'ਤੇ ਪੁਲਿਸ ਵਾਲੇ ਆਏ ਸੀਗੇ ਜੀ, ਉਹ ਦੇਖ ਕੇ ਚੈੱਕ ਕਰਕੇ ਚਲੇ ਗਏ ਜੋ ਜੋ ਚੋਰੀ ਹੋਈ ਹੈ। ਅਤੇ ਬਾਅਦ ਵਿੱਚੋਂ ਅਸੀਂ ਜਦੋਂ ਇਹਨਾਂ ਦੇ ਮ ਮਕਾਨ ਮਾਲਕ ਆ ਗਏ, ਫਿਰ ਉਹ ਥਾਣੇ ਗਏ ਸੀ ਅਤੇ ਥਾਣੇ ਵਾਲੇ ਪੁਲਿਸ ਵਾਲਿਆਂ ਨੇ ਮਨਾ ਕਰਤਾ, ਕਹਿੰਦੇ ਜੀ ਇਸ ਵੇਲੇ ਸਾਡੇ ਕੋਲ ਟਾਈਮ ਨਹੀਂ, ਅਸੀਂ ਬਾਅਦ 'ਚੋਂ ਆਵਾਂਗੇ, ਤੁਸੀਂ ਅਸੀਂ ਐਸ ਐਸ ਪੀ ਸਾਹਿਬ ਦਾ ਫੋਨ ਹੈ, ਅਸੀਂ ਉੱਧਰ ਚੱਲੇ ਹਾਂ, ਜਦੋਂ ਫਰੀ ਹੁੰਦੇ ਤਾਂ ਅਸੀਂ ਬਾਅਦ 'ਚੋਂ ਦੇਖਦੇ ਕੀ ਹੋਏ। ਜਿਨ੍ਹਾਂ ਦੇ ਚੋਰੀ ਹੋਈ ਮੌਕੇ 'ਤੇ ਉਹਨਾਂ ਦਾ ਨੁਕਸਾਨ ਕਾਫੀ ਹੋਇਆ, ਐਕਟਿਵਾ, ਐਲ ਸੀ ਡੀ, ਬਲੋਅਰ, ਘੱਟੋ ਘੱਟ ਗੋਲਡ ਕਾਫੀ ਹੋਇਆ, ਚਾਂਦੀ ਛੇ ਸੱਤ ਲੱਖ ਦੇ ਆਸ-ਪਾਸ ਉਹਨਾਂ ਦੀ ਚੋਰੀ ਹੋਈ ਆ। ਪੁਲਿਸ ਨੂੰ
ਲੱਗਦਾ ਨਹੀਂ ਕਿ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਚੋਰੀਆਂ ਹਰ ਰੋਜ਼ ਹੀ ਹੋ ਰਹੀਆਂ ਹੈਗੀਆਂ, ਪੁਲਿਸ ਦੀ ਅ, ਅਸਫਲਤਾ ਦੇ ਕਾਰਨ ਹੀ ਹੈ?
ਪੁਲਿਸ ਨੂੰ ਬਿਲਕੁਲ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ। ਚਲਾਨ ਕੱਟਣ ਦੀ ਬਜਾਏ ਮੁਹੱਲਿਆਂ ਦੇ ਵਿੱਚ ਪੀ ਸੀ ਆਰ ਵਧਾਉਣੀ ਚਾਹੀਦੀ ਹੈ, ਕਿਉਂਕਿ ਸਾਡੇ ਆਪਣੇ ਏਰੀਏ ਦੀ ਜੇ ਗੱਲ ਕਰਾਂ, ਤੀਸਰੀ ਚੋਰੀ ਹੈ। ਪਿਛਲੇ ਸਾਲ ਇੱਕ ਲੇਡੀ ਦੀ ਗਲੀ 'ਚ ਬੈਠੇ ਦੀ ਚੈਨੀ ਹੋ ਗਈ। ਪਿਛਲੇ ਹਫਤੇ ਇੱਕ ਘਰ ਦੇ ਵਿੱਚ ਟੂਟੀਆਂ ਤੱਕ ਲਾ ਕੇ ਚਲੇ ਗਏ। ਇੱਕ ਨਾਲ ਦੀ ਗਲੀ ਦੇ ਵਿੱਚ ਉੱਥੋਂ ਫਰਿੱਜ ਵਗੈਰਾ, ਬੈਟਰੀ ਵਗੈਰਾ, ਇੱਦਾਂ ਇੱਦਾਂ ਤੱਕ ਦਾ ਨੁਕਸਾਨ ਹੋਇਆ ਜੀ।